ਅੱਜ ਅਸੀਂ ਹਲਕਾ ਘਨੌਰ ਦੇ ਜੋ ਸਾਡੀ ਟੀਮ ਹੈ ਜੋ ਸਾਡੀ ਰੀੜ ਦੀ ਹੱਡੀ ਹੈ ਉਹਨਾਂ ਦਾ ਧੰਨਵਾਦ ਸਮਰੋਹ ਅਸੀਂ ਰੱਖਿਆ ਸੀ ਹਲਕਾ ਘਨੌਰ ਦੇ ਵੱਖ-ਵੱਖ ਪਿੰਡਾਂ ਤੋਂ ਅੱਜ ਸਾਡੀ ਸਾਰੇ ਭਰਾ ਨੌਜਵਾਨ ਦੋਸਤ ਸਾਡੀ ਟੀਮ ਦੇ ਸਾਥੀ ਸਾਰੇ ਅੱਜ ਪਹੁੰਚੇ ਸੀ ਕਿਉਂਕਿ ਹਲਕਾ ਘਨੌਰ ਦੇ ਵਿੱਚ 2022 ਚ ਜਦੋਂ ਅਸੀਂ ਚੋਣਾਂ ਲੜਿਆ ਸੀ ਤਾਂ ਸਾਨੂੰ 5800 ਵੋਟਾਂ ਪਈਆਂ ਸੀ ਪਰ ਇਹਨਾਂ ਸਾਰਿਆਂ ਦੀ ਮਿਹਨਤ ਸਦਕਾ ਅੱਜ ਅਸੀਂ 15000 ਤੇ ਪਹੁੰਚੇ ਹਾਂ ਸਾਡਾ ਵੋਟ ਪਰਸੈਂਟੇਜ ਹੈ ਜੋ ਮੈਂ ਕਹੂੰਗਾ ਵੀ 2.5 ਗੁਣਾ ਵਧਿਆ ਹੈ ਬੜੀ ਅੱਛੀ ਵੋਟ ਸਾਨੂੰ ਪਈ ਹੈ ਉਮੀਦ ਸਾਨੂੰ ਹੋਰ ਜ਼ਿਆਦਾ ਨਹੀਂ ਸੀ ਵੋਟ ਹੋਰ ਜ਼ਿਆਦਾ ਪੈ ਸਕਦੀ ਸੀ ਪਰ ਜੋ ਹਲਕਾ ਘਨੌਰ ਦੇ ਸ਼ੰਭੂ ਬਾਰਡਰ 'ਚ ਜੋ ਧਰਨਾ ਚੱਲ ਰਿਹਾ ਹੈ ਕਿਸਾਨ ਅੰਦੋਲਨ ਚੱਲ ਰਹੇ ਹਨ ਉਹਦੇ ਕਰਕੇ ਸਾਨੂੰ ਵੱਡਾ ਲਾਸ ਹੋਇਆ ਦੂਜਾ ਹਲਕਾ ਘਨੌਰ ਦੇ ਪਿੰਡ ਸੇਰੇ ਵਿਖੇ ਜੋ ਅਕੜੀ ਤੋਂ ਸਾਡੇ ਭਰਾ ਕਿਸਾਨਾਂ ਆਗੂ ਉਹਨਾਂ ਦੀ ਜਿਹੜੀ ਡੈਥ ਹੋਈ ਸੀ ਸੁਰਿੰਦਰ ਸਿੰਘ ਜੀ ਦੀ ਉਹਦਾ ਵੀ ਸਾਨੂੰ ਬਹੁਤ ਵੱਡਾ ਨੁਕਸਾਨ ਹੋਇਆ ਨਹੀਂ ਤਾਂ ਹਲਕਾ ਘਨੌਰ ਤੋਂ ਭਾਰਤੀ ਜਨਤਾ ਪਾਰਟੀ ਨੇ ਜਿੱਤਣਾ ਸੀ ਤੇ ਤੀਜੀ ਵਾਰ ਸਰਕਾਰ ਬਣਾਉਣ ਜਾ ਰਹੇ ਉਹ ਬਾਰੇ ਕੀ ਕਹਿ ਰਹੇ ਹੋ ਦੇਖੋ ਅੱਜ ਪੂਰੇ ਦੇਸ਼ 'ਚ ਖੁਸ਼ੀ ਦੀ ਲਹਿਰ ਹੈ ਉੱਥੇ ਹੀ ਹਲਕਾ ਘਨੌਰ ਦੇ ਵਿੱਚ ਵੀ ਸਾਰੇ ਅਗਵਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਨਰਿੰਦਰ ਮੋਦੀ ਜੀ ਦੇਸ਼ ਦੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਬਹੁਤ ਕਿਉਂਕਿ ਮੋਦੀ ਜੀ ਹੀ ਨੇ ਜੋ ਦੇਸ਼ ਨੂੰ ਅੱਗੇ ਲਿਜਾ ਰਹੇ ਨੇ ਕਿਉਂਕਿ ਉਹਨਾਂ ਕੋਲ ਕੰਮ ਕਰਨ ਦੀ ਨੀਤੀ ਵੀ ਹੈ ਨiyet ਵੀ ਹੈ ਉਹਨਾਂ ਦਾ ਇੱਕੇ ਸੁਪਨਾ ਹੈ ਵੀ ਸਭ ਦਾ ਸਾਥ ਸਭ ਦਾ ਵਿਕਾਸ ਅਪਾ ਸੋਚ ਨਹੀਂ ਸਕਦੇ ਕਿ ਉਹਨਾਂ ਦੀ ਤੀਜੀ ਟਰਮ 'ਚ ਮੋਦੀ ਜੀ ਕਿੱਦਾਂ ਦੇ ਫੈਸਲੇ ਲੈਣਗੇ ਤੇ ਬੜੇ ਬੜੀ ਦੇਸ਼ ਨੂੰ ਬੜੀ ਤਰੱਕੀ ਆਪਣੇ ਦੇਸ਼ ਦੀ ਹੋਏਗੀ ਬੜੇ ਅੱਗੇ ਲੈ ਕੇ ਜਾਣਗੇ ਮੋਦੀ ਜੀ ਜਿਸ ਤਰ੍ਹਾਂ ਦੇਖਦੇ ਹੋ ਜਿਹੜਾ ਰਵਨੀਤ ਬਿੱਟੂ ਇੱਕ ਸਿਕਤਾਰ ਹੈਗੇ ਉਹਨਾਂ ਨੂੰ ਅੱਜ ਮੰਤਰੀ ਮੰਡਲ ਦੇ ਵਿੱਚ ਲੈ ਰਿਹਾ ਦੇਖੋ ਪੰਜਾਬ ਲਈ ਸਾਰੇ ਪੰਜਾਬੀਆਂ ਲਈ ਮਾਣ ਵਾਲੀ ਗੱਲ ਹੈ ਕਿ ਰਵਨੀਤ ਬਿੱਟੂ ਜੀ ਨੂੰ ਕੇਂਦਰ ਦੇ ਵਿੱਚ ਮੰਤਰੀ ਬਣਾਇਆ ਹੈ ਇਹ ਸਾਰੇ ਪੰਜਾਬੀਆਂ ਲਈ ਖੁਸ਼ੀ ਦੀ ਗੱਲ ਹੈ ਤੇ ਮਾਣ ਵਾਲੀ ਗੱਲ ਹੈ ਕਿਉਂਕਿ ਉਹ ਇੱਕ ਸਿੱਖ ਪਰਿਵਾਰ ਚੋਂ ਨੇ ਇੱਕ ਕਿਸਾਨ ਆਗੂ ਨੇ ਫਿਰ ਨੌਜਵਾਨ ਨੇ ਨੌਜਵਾਨਾਂ ਦੀ ਗੱਲ ਕਰਦੇ ਨੇ ਅਸੀਂ ਆਪਣੇ ਹਲਕਾ ਘਨੌਰ ਦੀ ਸਾਰੀ ਟੀਮ ਵੱਲੋਂ ਰਵਨੀਤ ਬਿੱਟੂ ਜੀ ਨੂੰ ਲੱਖ ਲੱਖ ਵਧਾਈ ਦਿੰਨੇ ਆ ਪਰ ਥੋੜੀ ਜੀ ਸਾਡੇ ਮਨ ਚ ਇੱਕ ਗੱਲ ਹੋਰ ਹੈ ਜੇ ਮਹਾਰਾਣੀ ਪ੍ਰਨੀਤ ਕੋਰ ਜੀ ਜਿੱਤ ਜਾਂਦੇ ਤਾਂ ਉਹਦੀ ਖੁਸ਼ੀ ਹੋਰ ਵੀ ਹੋਣੀ ਸੀ ਕਿਉਂਕਿ ਉਹਦਾ ਪਟਿਆਲਾ ਲੋਕ ਸਭਾ ਤੋਂ ਸਾਡੇ ਉਮੀਦਵਾਰ ਜੇ ਜਿੱਤਦੇ ਤਾਂ ਪਟਿਆਲਾ ਲੋਕ ਸਭਾ ਦੇ ਜਿੰਨੇ ਹਲਕੇ ਨੇ ਉਹ ਸਾਰੇ ਹਲਕਿਆਂ ਚ ਉਹ ਸਾਨੂੰ ਉਹਦਾ ਹੋਰ ਕੰਮ ਕਰਾਉਣ ਦੇ ਵਰਕਰਾਂ ਦੇ ਜਾਂ ਹਲਕਿਆਂ ਦੇ ਜੋ ਆਪਣੇ ਕੰਮ ਕਰਾਣੇ ਸੀ ਉਹਦਾ ਸਾਨੂੰ ਹੋਰ ਸ਼ੌਕ ਹੋਣੀ ਸੀ ਪਰ ਫਿਰ ਵੀ ਸਾਨੂੰ ਖੁਸ਼ੀ ਹੈ ਤੇ ਮੋਦੀ ਜੀ ਦਾ ਸ਼੍ਰੀ ਮਿચ્છਾ ਜੀ ਦਾ ਸਾਡੇ ਰਾਸ਼ਟਰੀ ਦੇ ਇੱਕ શ્રીਮਨ ਜੇਪੀ ਨੱਡਾ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪੰਜਾਬ ਨੂੰ ਪੰਜਾਬ ਚੋਂ ਇੱਕ ਮੰਤਰੀ ਬਣਾਇਆ ਮੰਤਰੀ ਮੰਡਲ ਚ ਉਹਨਾਂ ਨੂੰ ਜਗ੍ਹਾ ਦਿੱਤੀ ਦੇਖੋ ਮੈਂ ਕਾਰਨ ਤਾਂ ਦੇਖੋ ਜਦੋਂ ਜੁੱਧ ਦਾ ਮੈਦਾਨ ਹੁੰਦਾ ਜਦੋਂ ਪਹਿਲਵਾਨ ਘੁਲਦੇ ਨੇ ਇੱਕ ਨੇ ਅੱਗੇ ਆਣਾ ਹੁੰਦਾ ਇੱਕ ਨੇ ਪਿੱਛੇ ਮਹਾਰਾਣੀ ਸਾਹਿਬ ਨੇ ਮਿਹਨਤ ਬਹੁਤ ਕੀਤੀ ਹੈ ਸਾਡੀ ਸਾਰੀ ਟੀਮ ਨੇ ਮਿਹਨਤ ਬਹੁਤ ਕੀਤੀ ਹੈ ਜੋ ਸਾਨੂੰ ਕਿਤੇ ਨਾ ਕਿਤੇ ਨੁਕਸਾਨ ਹੋਇਆ ਹੈ ਉਹ ਕਿਸਾਨ ਅੰਦੋਲਨ ਦਾ ਨੁਕਸਾਨ ਹੋਇਆ ਉਹਦੇ ਕਰਕੇ ਮੈਂ ਸਮਝਦਾ ਕਿ ਪਿਛਲੀ ਵਾਰ ਤੋਂ ਇਸ ਵਾਰ ਸੀਤਾ ਘਟ ਆਉਣ ਦਾ ਕੀ ਕਾਰਨ ਹੋਵੇ ਦੇਖੋ ਪਹਿਲਾਂ ਜਦੋਂ ਅਸੀਂ ਚੋਣ ਲੜੇ ਆ ਭਾਰਤੀ ਜਨਤਾ ਪਾਰਟੀ ਜਦੋਂ 2014 ਦਾ 2019 ਦਾ ਤਾਂ ਅਸੀਂ ਅਲਾਈਂਸ 'ਚ ਉਦੋਂ ਚੋਣ ਲੜੇ ਸੀ ਕਾਲੀ ਭਾਜਪਾ ਇਕੱਠੇ ਚੋਣ ਲੜਦੀ ਸੀ ਪਰ ਤੁਸੀਂ ਹੁਣ ਦੇਖ ਸਕਦੇ ਹੋ ਕਿ ਕਾਲੀ ਦਲ ਹੈ ਉਹ ਪੰਜਾਬ 'ਚ ਚੌਥੇ ਨੰਬਰ ਦੀ ਪਾਰਟੀ ਬਣ ਗਈ ਹੈ ਭਾਰਤੀ ਜਨਤਾ ਪਾਰਟੀ ਦਾ ਵੋਟ ਪਰਸੈਂਟੇਜ ਜਿਹੜਾ ਅੱਜ ਪੂਰੇ ਪੰਜਾਬ ਦੇ ਵਿੱਚ 19% ਹੋ ਗਿਆ ਤੇ ਜੇ ਆਪਾਂ ਵਿਧਾਨ ਸਭਾ ਵਾਈਜ਼ ਉਹ ਸਿੰਟਾਂ ਦਾ ਸੀਟਾਂ ਦਾ ਆਪਾਂ ਦੇਖੀਏ ਤਾਂ 23 ਸੀਟਾਂ ਅਸੀਂ ਪੰਜਾਬ 'ਚ ਜਿੱਤ ਚੁੱਕੇ ਹਾਂ ਤੇ 6 ਸੀਟਾਂ ਦੇ ਅਸੀਂ ਪੰਜਾਬ 'ਚ ਦੂਜੇ ਨੰਬਰ ਦੇ ਹਰੇ ਦੇਸ਼ 'ਚ ਰਾਜਜੀ ਦੇ ਨਾਂ ਤੇ ਵੋਟਾਂ ਮੰਗੀਆਂ ਜਾ ਰਹੀਆਂ ਸੀ ਪਰ ਅਯੋਧਿਆ ਵੀ ਹਾਰ ਗਏ ਉਹਦਾ ਕੀ ਕਰਨ ਨੂੰ ਦੇਖੋ ਇਹਦੇ ਬਾਰੇ ਮੈਂ ਕਿਉਂਕਿ ਉੱਥੇ ਲੋਕਲ ਜਿਹੜੇ ਲੋਕ ਨੇ ਅਯੋਧਿਆ ਜੀ ਦੇ ਉਹ ਜ਼ਿਆਦਾ ਦੱਸ ਸਕਦੇ ਨੇ ਕਿਉਂਕਿ ਨਾ ਤਾਂ ਮੈਂ ਅਯੋਧਿਆ ਜੀ ਦੇ ਪ੍ਰਚਾਰ ਚ ਗਿਆ ਨਹੀਂ ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਹੈ ਠੀਕ ਹੈ ਰਾਜ ਜੀ ਜਿਸ ਤਰ੍ਹਾਂ ਲਗਾਤਾਰ ਇੱਕ ਮਾਮਲਾ ਸਾਹਮਣੇ ਆ ਰਿਹਾ ਚੰਡੀਗੜ੍ਹ 에어ਪੋਰਟ ਤੇ ਅਦਾ ਕਰ ਰਖਣਾ ਨੌਤ ਦੇ ਮੰਡੀ ਤੋਂ ਪਾਸ ਪੱਲੇ ਪਾਸ ਤੇ ਉਹ ਕਿਹੋ ਮਾਮਲਾ ਸਾਹਮਣੇ ਉਹਦੇ ਬਾਰੇ ਕੀ ਕਰਾ ਰਹੇ ਉਹਦੇ ਬਾਰੇ ਮੈਂ ਇਹੀ ਕਹੂੰਗਾ ਕਿ ਕੁਲਵਿੰਦਰ ਕੌਰ ਵੀ ਸਾਡੇ ਪੰਜਾਬ ਦੀ ਬੇਟੀ ਹੈ ਸਾਡੀ ਧੀ ਹੈ ਤੇ ਕੰਗਨਰ ਨੌਤ ਵੀ ਇੱਕ ਮਹਿਲਾ ਹੈ ਉਹ ਵੀ ਸਾਡੀ ਭੈਣ ਹੈ ਕਿਉਂਕਿ ਕੁਲਵਿੰਦਰ ਕੌਰ ਦੇ ਮਨ ਚ ਜੋ ਵੀ ਸੀਗਾ ਜੋ ਵੀ ਉਹਨਾਂ ਦੇ ਮਨ 'ਚ ਰੋਸ ਸੀਗਾ ਪਰ ਉਹਨਾਂ ਨੂੰ ਜਿਹੜੀ ਜਿਹੜੀ ਉਹਨਾਂ ਨੇ ਵਰਦੀ ਪਾਈ ਹੋਈ ਸੀ ਵਰਦੀ 'ਚ ਮੇਰਾ ਖਿਆਲ ਹੈ ਕਿ ਵਰਦੀ 'ਚ ਪਾ ਕੇ ਕੰਮ ਨਹੀਂ ਕਰਨਾ ਚਾਹੀਦੀ ਸੀਗਾ ਤੇ ਕੰਗਨਰ ਰਣੌਤ ਨੇ ਵੀ ਕਿਉਂਕਿ ਮੈਂ ਤੁਸੀਂ মিডিਆ ਵਾਲਿਆਂ ਸਾਰੇ ਭਰਾਵਾਂ ਨੂੰ ਮੈਂ ਗੱਲ ਕਹੂੰਗਾ ਗੱਲ ਦੂਰ ਜਾਂਦੀ ਹੈ ਤਾਂ ਕੰਗਨਰ ਰਣੌਤ ਨੇ ਵੀ ਇਹ ਮੁੱਦੇ ਨੂੰ ਉਸ ਟਾਈਮ ਉਹ ਵੀ ਲੜ ਸਕਦੀ ਸੀ ਪਰ ਉਹਨੇ ਸ਼ਾਂਤ ਰਹਿ ਕੇ ਕਿਉਂਕਿ ਉਹਨੇ ਇੱਕ ਦੇਸ਼ ਦੀ ਵਰਦੀ ਪਾ ਕੇ ਜੋ ਸਾਡੀ ਭੈਣ ਖੜੀ ਸੀ ਉਹਦਾ ਵਰਦੀ ਦਾ ਸਨਮਾਨ ਕੀਤਾ ਜੋ ਕੰਗਰ ਨਰੋਤ ਨੇ ਕਿਸਾਨਾਂ ਬਾਰੇ ਕਿਹਾ ਸੀ ਉਹ ਸਹੀ ਕਿਹਾ ਸੀ ਨਹੀਂ ਮੈਂ ਦੇਖੋ ਮੈਂ ਇਹ ਕਹੂੰਗਾ ਕੰਗਨਰ ਨਰੋਤ ਨੇ ਜੋ ਕਿਸਾਨਾਂ ਬਾਰੇ ਕਿਹਾ ਸੀ ਮੈਨੂੰ ਨਹੀਂ ਲੱਗਦਾ ਮੈਂ ਉਹ ਵਿਚਾਰ ਨਾਲ ਉਹਦੇ ਵਿਚਾਰ ਨਾਲ ਮੈਂ ਸਹਿਮਤ ਨਹੀਂ ਸੀ ਉਹ ਉਹਨਾਂ ਦੀ ਆਪਣੀ ਸੋਚ ਸੀ ਯਾ ਕਿਉਂਕਿ ਜਿਹੜੇ ਪੰਜਾਬ ਦੇ ਕਿਸਾਨ ਨੇ ਸਾਡੇ ਨੇ ਉਹ ਸਾਡੇ ਭਰਾ ਨੇ ਸਾਡੇ ਪਿੰਡਾਂ ਚੋਂ ਹੀ ਨੇ ਸਾਡੇ ਆਪਣੇ ਨੇ ਕੋਈ ਬਗਾਨੇ ਨਹੀਂ ਹੈਗੇ ਤੇ ਹੁਣ ਸਰਕਾਰ ਬਣ ਗਈ ਹੈ ਕੇਂਦਰ ਦੇ ਵਿੱਚ ਤੀਜੀ ਵਾਰੀ ਮੋਦੀ ਜੀ ਪ੍ਰਧਾਨ ਮੰਤਰੀ ਬਣ ਗਏ ਆ ਤੇ ਰਵਨੀਤ ਬਿੱਟੂ ਜੀ ਜਿੱਥੇ ਕੇਂਦਰ ਦੇ ਵਿੱਚ ਮੰਤਰੀ ਬਣੇ ਆ ਸਾਨੂੰ ਆਸ ਹੈ ਕੀ ਸਾਡੇ ਜਿਹੜੇ ਕਿਸਾਨ ਵੀਰ ਨੇ ਜੋ ਸ਼ੰਭੂ ਸਾਡੇ ਹਲਕੇ 'ਚ ਘਨੌਰ ਹਲਕੇ 'ਚ ਸ਼ੰਭੂ ਬਾਰਡਰ ਤੇ ਬੈਠੇ ਨੇ ਬੜੀ ਜਲਦੀ ਉਹਨਾਂ ਦਾ ਮਸਲਾ ਜੋ ਹੈ ਉਹ ਹੱਲ ਹੋਏਗਾ ਠੀਕ ਹੈ